ਇਹ ਬਾਈ ਜੀ ਸਿੱਧਸਰ ਸਾਹਿਬ ਗੱਡੀ ਉਤਰਦੀ ਹੈ, ਆਜੋ ਜਿਹਨਾਂ ਵੀਰ ਭਾਈ ਨਾਲ ਬੱਚਾ ਲੈਣਾ ਹੈ। ਚੱਲ। ਇਹ ਡੀਸੀ ਉਹਨਾਂ ਨੇ ਬੱਚਾ ਲਿਆ ਬਾਈ ਜੀ ਸਿੱਧੂ, ਬੱਚੇ ਦਾ ਨਾਮ ਵੀ ਸਿੱਧੂ ਹੈ, ਕੰਮ ਵੀ ਸਿੱਧੂ, ਗੁਰੂ ਪ੍ਰਮਾਤਮਾ ਦੀ ਕਿਰਪਾ ਨਾਲ। ਇਹ ਸੋਨੂੰ ਸੋਨੂੰ ਮੁੰਡੇ ਨੂੰ ਸੋਨੂੰ ਸਰਵਰ ਫਿਰ ਚੰਡੀਗੜ੍ਹ ਏਰੀਏ ਦਾ ਮ- ਸਰਦਾਰ ਹੈ ਇਹ।
ਹਾਂ, ਸੋਨੂੰ।
ਉਹਨਾਂ ਸੋਨੂੰ ਉਹਨਾਂ ਨੇ ਲਿਆ ਬਾਈ ਜੀ, ਬਾਹਰ ਲਿਆ ਦਾ ਗੁਰਪਾ ਇਕੱਠਾ ਹੀ। ਸੋਨੂੰ ਆਸਟ੍ਰੇਲੀਆ,
ਸੋਨੂੰ ਚੰਡੀਗੜ੍ਹ, ਸੁੱਖਾ ਨਵਾਰੀ।
ਸੁੱਖਾ ਨਵਾਰੀ, ਸੋਨੂੰ ਚੰਡੀਗੜ੍ਹ ਬਾਈ, ਇਹਨਾਂ ਨੇ ਬੱਚਾ ਲਿਆ ਪਰਮਾਤਮਾ ਦੀ ਕਿਰਪਾ ਨਾਲ ਸਿੱਧਸਰ ਦੀ ਧਰਤੀ ਤੋਂ। ਬੋਲੋ ਤੇਜਾ ਮਹਾਰਾਜ ਕੀ ਜੈ। ਇਹ ਬਾਈ ਜੀ ਇਹ ਜੱਗੀ ਉਹਨਾਂ ਨੇ ਦੋ ਲੱਖ ਪੱਚੀ ਹਜ਼ਾਰ ਦਾ ਬੱਚਾ ਲਿਆ ਸਿੱਧਾ ਰਾਜਸਥਾਨ ਨੂੰ, ਹੁਣੇ ਲਿਆ, ਪੰਜ ਚਾਰ ਦਿਨ ਹੋ ਗਏ। ਜੱਗੀ ਜਰਗੜੀ ਤੇ ਮੁੰਡਾ ਬਾਹਰ ਬੈਠਾ ਹੈ, ਕੀ ਨਾਮ ਬਾਈ ਉਹਦਾ?
ਪਵਨਪ੍ਰੀਤ।
ਪਨਪਰ ਮਨਪ੍ਰੀਤ ਜਰਗੜੀ ਦਾ ਹੀ ਹੈ, ਇਹਦਾ ਚਾਚੇ ਦਾ ਮੁੰਡਾ ਹੀ ਹੈ। ਦੋ ਲੱਖ ਪੱਚੀ ਹਜ਼ਾਰ ਦਾ ਬੱਚਾ ਲਿਆ ਹੁਣੇ ਮੇਤੋਂ। ਇਹ ਆਪਣਾ ਤੱਖਰ ਵਾਲਾ ਮਿੱਠੇ ਨੇ ਬੱਚੇ ਲਿਆ ਦੋ ਬੱਚੇ, ਇੱਕ ਪੀਲਾ ਪ੍ਰਦੀਪ ਉਹਨਾਂ ਨੇ, ਐਸਡੀਓ ਉਹਨਾਂ ਨੇ, ਐਸਡੀਓ ਭੂਤਨ ਹੈਗਾ। ਇੱਧਰ ਇਹ ਮੁੰਡਾ ਕੀ ਨਾਮ ਬਾਈ? ਬੂਟਾ ਗੁੱਜਰ। ਸ਼ੌਂਕ ਹੈ ਇਹਨੂੰ ਵੀ ਬਹੁਤ ਹੈ, ਪਰ ਦਿਲ ਦਾ ਥੋੜਾ ਜਿਹਾ ਹੌਲਾ ਬਾਈ ਜੀ, ਪਰ ਸ਼ੌਂਕ ਬਹੁਤ ਹੈ। ਜੱਸਾ ਕਨੌਰ। ਇਹ ਦੋਹੇ ਮੁੰਡੇ ਸ਼ੌਂਕ ਹੈ, ਨਵਾਂ ਗਰੁੱਪ ਬਣਿਆ ਬੂਟਾ ਕਨੌਰ, ਹਾਂ ਬੂਟਾ ਕੋਲਡ।
ਆ ਮੁੰਡੇ ਦਾ।
ਇਹ ਸਾਰਿਆਂ ਨਾਲ ਵੀਰ ਜੀ ਬੱਚੇ ਹੁਣ ਨਵਾਂ ਗਰੁੱਪ ਦੋ ਬੱਚੇ ਲਏ ਤੀ, ਇਹ ਦੀਵਾਲੀ ਵਾਲਾ ਗਿਫਟ ਆ ਦਿੱਤਾ ਦੀ ਅਗਲੇ ਸਾਲ ਮੈਂ। ਇਹ ਵੀ ਗਊ ਦਾ ਜਾਇਆ ਜਿੱਤਣ ਲੱਗ ਗਿਆ ਹੁਣ ਪਰਮਾਤਮਾ ਦੀ ਕਿਰਪਾ ਨਾਲ। ਬੋਲੋ ਤੇਜਾ ਮਹਾਰਾਜ ਕੀ ਜੈ।
ਨਾਲੇ ਪਵਨਪ੍ਰੀਤ ਵਾਲਾ।